ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ? ਅੱਛਾ ਜੀ, ਇੱਕ Song ਆ, ਗਾਇਆ ਮੁੰਡੇ ਨੇ, ਬਹੁਤ ਵਧੀਆ ਲੱਗਾ ਮੈਨੂੰ, ਤੇ ਤੁਸੀਂ ਵੀ ਸੁਣੋ, ਡਿਲੀਟ ਨਾ ਹੋ ਜੇ ਕਿਤੇ। ਵਧੀਆ ਗੱਲਬਾਤ ਆ। ਆ ਜਾਓ ਕਿਰਾਂ, ਮੈਂ ਚਾਲੂ ਕਰ ਲੈਣਾ, ਮੈਂ ਚਾਲੂ ਕਰ ਲੈਣਾ ਵਾ Song ਉਹ, ਸੁਣੋ ਤੁਸੀਂ ਵੀ। ਆ ਜਾਓ ਕਿਰਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਬਹੁਤ ਵਧੀਆ ਲੱਗੀ ਹੈ ਮੈਨੂੰ ਗੱਲਬਾਤ। ਮੁੰਡੇ ਨੇ ਗਾਇਆ ਬਹੁਤ ਸੋਹਣਾ ਆ, ਬਹੁਤ ਵਧੀਆ ਗਾਇਆ ਮੁੰਡੇ ਨੇ। ਆ ਜਾਓ ਕਿਰਾਂ।
ਕੱਲੀ ਕੱਲੀ ਗੱਲ ਦੀਆਂ ਖੋਲਾਂ ਰਮਜਾਂ, ਬੱਸਾਂ ਤੇਰੇ ਤਾਂ ਉੱਤੇ ਹੋਇਆ ਕਬਜ਼ਾ।
ਹੂੰ
ਚੈਨਲਾਂ ਤੇ ਕੇਬਲਾਂ 'ਚ ਹਿੱਸੇਦਾਰੀ ਏ, ਅੰਬਾਨੀਆਂ ਅਡਾਨੀਆਂ ਨਾਲ ਪੂਰੀ ਯਾਰੀ ਏ, ਅੰਬਾਨੀਆਂ ਅਡਾਨੀਆਂ ਨਾਲ ਪੂਰੀ ਯਾਰੀ ਏ। ਓਏ ਹੋਟਲ ਹੀ ਨੀ ਛੱਡੇ, ਢਾਬੇ ਵੀ ਨੀ ਛੱਡੇ, ਗੁਰੂ ਦੀਆਂ ਗੋਲਕਾਂ ਤੇ ਬਾਬੇ ਵੀ ਨੀ ਛੱਡੇ। ਮਚਾਈ ਜਾਂਦੇ ਲੁੱਟਾਂ ਬਸ ਚਾਰ ਤੇ ਚਫੇਰੇ। ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਵਾਰੋ ਵਾਰੀ ਲੁੱਟਦੇ Punjab ਨੂੰ ਲੁਟੇਰੇ।
ਆਹਾ, ਓਏ ਹੋਏ ਹੋਏ, ਆਹਾ,
ਪੜ੍ਹੇ ਲਿਖਿਆਂ ਨੂੰ ਜੋਬਾਂ ਦੀਆਂ ਟੈਨਸ਼ਨਾਂ, ਅਨਪੜ੍ਹ ਨੇ ਤਾਂ ਖਾਈ ਜਾਣ ਪੈਨਸ਼ਨਾਂ। ਪੜ੍ਹੇ ਲਿਖਿਆਂ ਨੂੰ ਜੋਬਾਂ ਦੀਆਂ ਟੈਨਸ਼ਨਾਂ, ਅਨਪੜ੍ਹ ਨੇ ਤਾਂ ਖਾਈ ਜਾਣ ਪੈਨਸ਼ਨਾਂ।
ਹੂੰ
Punjab ਦਾ ਜਵਾਨ ਨਸ਼ਿਆਂ ਨੇ ਮਾਰਤਾ, ਟੈਂਕੀਆਂ ਤੇ ਵੇਖੋ ਟੀਚਰਾਂ ਨੂੰ ਚਾੜਤਾ, ਟੈਂਕੀਆਂ ਤੇ ਵੇਖੋ ਟੀਚਰਾਂ ਨੂੰ ਚਾੜਤਾ।
ਆਹਾ।
ਪੜ੍ਹਾਈ ਵੀ ਨੀ ਛੱਡੀ, ਲਿਖਾਈ ਵੀ ਨੀ ਛੱਡੀ, ਪੰਜਾਬੀ ਮਾਂ ਬੋਲੀ ਨੂੰ ਸਕੂਲੋਂ ਜਾਂਦੇ ਕੱਢੀ। ਉਹ ਕੱਢੀ ਜਾਂਦੇ ਸਾਡਾ ਇਤਿਹਾਸ ਤੇ ਵਡੇਰੇ। ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਵਾਰੋ ਵਾਰੀ ਲੁੱਟਦੇ Punjab ਨੂੰ ਲੁਟੇਰੇ।
ਤੇ ਪੰਜ ਸਾਲ ਮੇਰੇ, ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ।
ਮੈਂ ਜਦੋਂ ਬਣਾਂਗਾ ਤੇ ਤੂੰ ਲੁੱਟ ਲਈ, ਤੂੰ ਜਦੋਂ ਬਣੇਗਾ ਤੇ ਮੈਂ ਲੁੱਟਾਂਗਾ। ਮੇਰੇ ਉੱਤੇ ਕੇਸ ਬਣੂ ਤੂੰ ਵੇਖ ਲਈ, ਤੇਰੀ ਕਿਰਪਾ ਨਾਲ ਫਿਰ ਮੈਂ ਛੁੱਟਾਂਗਾ, ਤੇਰੇ ਰਾਜ ਵਿੱਚ ਫਿਰ ਮੈਂ ਛੁੱਟਾਂਗਾ। ਤੂੰ ਮੇਰੇ ਘਰ ਆਣਾ, ਮੈਂ ਤੇਰੇ ਘਰ ਜਾਣਾ, ਤੂੰ ਮੇਰੇ ਨਾਲ ਖਾਣਾ, ਮੈਂ ਤੇਰੇ ਨਾਲ ਖਾਣਾ। ਛਿੰਦਾ ਲੀਡਰਾਂ ਦੇ ਗੁਣ ਗਾਵੇ ਗਾਵੇ ਕਿਹੜਾ ਕਿਹੜੇ। ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਵਾਰੋ ਵਾਰੀ ਲੁੱਟਦੇ Punjab ਨੂੰ ਲੁਟੇਰੇ।
ਆਹਾ,
ਉਹ ਦਿੱਲੀ ਦੇ ਲਾਲਿਆਂ ਨੇ ਕਹਿਣਾ ਏ। ਦਿੱਲੀ ਦੇ ਲਾਲਿਆਂ ਨੇ ਜੋ ਕਹਿਣਾ ਏ, ਆਪਾਂ ਬਸ ਉਹਨਾਂ ਦੇ ਗੁਲਾਮ ਰਹਿਣਾ ਏ। ਮੰਦ ਬੁੱਧੀ ਪਾਗਲ ਜਾਂ ਬੰਦਾ ਲੱਭ ਲੋ, ਬੇਅਦਬੀ ਕਰਾਉਣ ਦਾ ਕੋਈ ਢੰਗ ਲੱਭ ਲੋ, ਬੇਅਦਬੀ ਕਰਾਉਣ ਦਾ ਕੋਈ ਢੰਗ ਲੱਭ। ਜੇ ਵਾਂਗ ਰਹਿਣਾ ਏ ਅਮੀਰਾਂ ਤੇ ਵੇਚ ਦੋ ਜ਼ਮੀਰਾਂ, ਰਹਿਣਾ ਏ ਅਮੀਰਾਂ ਤੇ ਵੇਚ ਦੋ ਜ਼ਮੀਰਾਂ, ਵੱਖ ਵੱਖ ਅਹੁਦਿਆਂ ਤੇ ਬਣ ਜੋ ਵਜ਼ੀਰਾਂ।
ਓਏ ਹੋਏ,
ਉਹ ਭੇਖੀਆਂ ਦੇ ਪੱਗਾਂ ਵਿੱਚ ਵੱਖਰੇ ਹੀ ਚਿਹਰੇ। ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਵਾਰ ਵਾਰ ਲੁੱਟਦੇ Punjab ਨੂੰ ਲੁਟੇਰੇ। ਉਹ ਪੰਜ ਸਾਲ ਤੇਰੇ ਤੇ ਪੰਜ ਸਾਲ ਮੇਰੇ, ਉਹ ਵਾਰ ਵਾਰ ਲੁੱਟਦੇ Punjab ਨੂੰ ਲੁਟੇਰੇ। ਉਹ ਵਾਰ ਵਾਰ ਲੁੱਟਦੇ Punjab ਨੂੰ ਲੁਟੇਰੇ, ਉਹ ਵਾਰ ਵਾਰ ਲੁੱਟਦੇ Punjab ਨੂੰ ਲੁਟੇਰੇ।
Punjab ਨੂੰ ਲੁਟੇਰੇ, Punjab ਨੂੰ ਲੁਟੇਰੇ।
ਚੰਗਾ ਲੱਗੇ ਸ਼ੇਅਰ ਕਰਨਾ ਦੋਸਤੋ, ਬਹੁਤ ਮਿਹਰਬਾਨੀ, thank you so much.
ਹਾਂਜੀ, ਸੁਣਿਆ ਜੀ, ਬਹੁਤ ਵਧੀਆ। ਬਾਕੀ ਚਲੋ ਜੋ ਕਿਹਾ ਮੁੰਡੇ ਨੇ ਕੁਛ ਹੱਦ ਤੱਕ ਹੱਦ ਤੱਕ ਸਹੀ ਸਹੀ ਕਿਹਾ ਆ, ਤੇ ਹੁੰਦਾ ਅਕਸਰ ਇਦਾਂ ਹੀ ਆ, ਹਨਾ, ਜੋ ਮਰਜ਼ੀ ਕੋਈ ਵੀ ਕੁਛ ਕਹੀ ਜਾਵੇ। ਲੇਕਿਨ ਤੁਹਾਨੂੰ ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.